ਜੋਸਪੁਰ ਦੇ ਹਲਕਾ ਗੁਰੂਹਰ ਸਹਾਇਦ ਦੇ ਵਿੱਚ ਬੁਲੇਟ ਮੋਟਰਸਾਈਕਲ ਦੇ ਪਟਾਕੇ ਮਾਰਨ ਤੇ ਸਖਤ ਕਾਰਵਾਈ ਕੀਤੀ ਗਈ ਹੈ ਨਰਸਲ ਪੰਜਾਬ ਪੁਲਿਸ ਦੇ ਬਲੂ ਬੁਲੇਟ ਮੋਟਰਸਾਈਕਲ ਤੇ ਪਟਾਕੇ ਮਾਰਨ ਤੇ ਪ੍ਰੈਸ਼ਨ ਹਾਰਨ ਮਾਰਨ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ ऐसे दे ते चलਦਿਆਂ ਫਿਰੋਜ਼ਪੁਰ ਦੇ ਹਲਕਾ ਗੁਰੂ ਹਰ ਸਹਾਇ ਦੇ ਵਿੱਚ ਬੁਲਟ ਮੋਟਰਸਾਈਕਲ ਦੇ ਪਟਾਕੇ ਮਾਰਨ ਤੇ ਕਾਰਵਾਈ ਹੋਈ ਹੈ ਬੁਲਟ ਦੇ ਸਾਇਲੈਂਸਰ ਤੇ ਪ੍ਰੈਸ਼ਰ ਹਾਰਨ ਨੂੰ ਉਤਰਵਾ ਕੇ ਸੜਕ ਉੱਪਰ ਉਹਨਾਂ ਨੂੰ ਵਿਛਾ ਕੇ ਉੱਪਰ ਰੋਡ ਰੋਲਰ ਚਲਾ ਦਿੱਤਾ ਗਿਆ ਦਰਅਸਲ ਡੀਐਸਪੀ ਅਤੁੱਲ ਸੋਨੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗੁਰੂ ਹਰ ਸਹਾਇ ਦੇ ਵਿੱਚ ਕਈ ਸ਼ਿਕਾਇਤਾਂ ਆਈਆਂ ਨੇ ਜਿਸ ਦੇ ਚੱਲਦਿਆਂ ਇਹ ਕਾਰਵਾਈ ਕੀਤੀ ਗਈ ਤੇ ਇਸ ਦੇ ਬਾਰੇ ਉਹਨਾਂ ਦਾ ਹੋਰ ਕੀ ਕਹਿਣਾ ਆਓ ਸੁਣਦੇ ਹਾਂ ਅੱਜ ਜੇ ਤਕਰੀਬਨ ਸਾਡਾ ਰੋਜ਼ ਦਾ ਰੋਜ਼ ਕੋਈ ਨਾ ਕੋਈ ਮਹਿਮ ਚੱਲਦੀ ਹੈ ਜਿਹਦੇ ਵਿੱਚ ਸਾਡਾ ਟ੍ਰੈਫਿਕ ਦਾ ਚੱਲ ਰਿਹਾ ਹੈਗਾ ਵੀਕ ਤੇ ਉਹਦੇ ਵਿੱਚ ਜਿਹੜੇ ਵੀ ਮੋਟਰਸਾਈਕਲ ਪਟਾਕੇ ਮਾਰਦੇ ਸੀਗੇ ਉਹਦੇ ਖਿਲਾਫ ਦੋ ਤਿੰਨ ਦਰਖਾਸਤਾਂ ਸਾਡੇ ਕੋਲ ਆਈਆਂ ਸੀਗੀਆਂ ਸਪੈਸ਼ਲ ਨਾਕਾ ਲਗਾ ਕੇ ਅਸੀਂ ਮੋਟਰਸਾਈਕਲ ਵੀ ਅਸੀਂ ਰੋਕੇਗੇ ਉਹਨਾਂ ਨੂੰ ਅਸੀਂ ਗਾਈਡ ਵੀ ਕੀਤਾ ਹੈ ਜਿਹੜਾ ਨਹੀਂ ਮੰਨਦਾ ਉਹਦੇ ਚਲਾਨ ਵੀ ਕੀਤੇ ਗਏ ਤੇ ਨਾਲ ਦੀ ਨਾਲ ਇਹ ਜਿਹੜੇ ਬੱਚੇ ਇਹੋ ਜਿਹਾ ਕੰਮ ਕਰਦੇ ਸੀਗੇ ਉਹਨਾਂ ਦੇ ਪੇਰੈਂਟਸ ਨੂੰ ਨਾਲ ਬੁਲਾ ਕੇ ਵੀ ਜਿਹੜਾ ਸਲੈਂਸਰ ਹੈਗਾ ਉਹ ਅਸੀਂ ਉਤਾਰਵਾ ਲੈਂਦੇ ਸੀਗੇ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਨਮਾਸ ਲੈਂਸਰ ਲਵਾਉਂਦੇ ਸੀਗੇ ਤੇ ਇਹ ਅਸੀਂ ਫਿਰ ਸਾਰੇ ਇਕੱਠੇ ਕੀਤੇ ਸੀਗੇ ਸਾਨੂੰ ਇਹ ਸੀਗਾ ਵੀ ਅਗਰ ਅਜ ਨੂੰ ਅਸੀਂ ਦੁਬਾਰਾ ਫੇਰ ਇਹਨਾਂ ਨੂੰ ਅਗਰ ਤੇ ਵਾਰਨਿੰਗ ਦੇ ਕੇ ਛੱਡ ਦਾਂਗੇ ਤੇ ਦੁਬਾਰਾ ਫੇਰ ਲਗਾ ਲੈਂਦੇ ਆ ਜਾਂ ਕਿਸੇ ਦੁਕਾਨ ਤੇ ਵੇਚ ਦਿੰਦੇ ਆ ਸੋ ਇਸ ਵਾਸਤੇ ਇਹ ਸਾਰੇ ਇਹ ਚੀਜ਼ਾਂ ਨੂੰ ਇਕੱਠੀਆਂ ਕਰਕੇ ਅੱਜ ਮੌਕੇ ਤੇ ਫਿਰ ਸਾਰੇ ਜਿਹੜੇ ਹਾਰਨ ਸੀਗੇ ਵੱਡੇ ਜਿਹੜੇ ਇਕਦਮ ਹੀ ਇੰਨੀ ਤੇਜ਼ ਆਵਾਜ਼ ਨਾਲ ਕਰਦੇ ਵੀ ਬੰਦੇ ਦਾ ਕਿਸੇ ਦਾ ਹਾਰਟ ਅਟੈਕ ਹੋ ਜਾਂਦਾ ਹੈਗਾ ਸੋ ਅੱਜ ਅਸੀਂ ਸਾਰੇ ਉਹ ਫਿਰ ਡਿਸਟਰੋਏ ਕੀਤੇ ਗਏ ਤੇ ਇਸਰ ਕਾਫੀ ਸਮਾਂ ਹੋ ਗਿਆ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਛੋਟੇ ਬੱਚੇ ਨੇ ਕਿਉਂਕਿ ਹੁਣ ਦਾ ਰੂਲ ਵੀ ਇਤਨਾ ਹੋ ਗਿਆ ਕਿ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਹੈਗੇ ਨੇ ਉਹਨਾਂ ਦੇ ਜਿਹੜੇ ਚਲਾਨ ਕੀਤੇ ਜਾਣਗੇ ਕੋਈ ਐਵੇਂ ਜਿਹੀ ਵੀ ਸਰ ਕੀਤੀ ਜਾਣਗੀ ਹੁਣ ਜਿਹੜੇ ਰੂਲ ਦੇ ਵਿੱਚ ਜਿਹੜੇ ਚੇਂਜਸ ਆਏ ਨੇ ਉਹ ਅਸੀਂ ਜਿਹੜੇ ਸਕੂਲ ਟੂ ਸਕੂਲ ਜਾ ਕੇ ਅਸੀਂ ਸੈਮੀਨਾਰ ਵੀ ਲਗਾ ਰਹੇ ਹਾਂ ਸਾਡਾ ਟ੍ਰੈਫਿਕ ਸਟਾਫ ਵੀ ਲਗਾ ਰਹੇ ਸਾਡੇ ਐਸ ਐਚਓ ਸਰ ਬਨ ਸਾਰੇ ਜਿਹੜੇ ਸਕੂਲ ਚ ਜਾ ਕੇ ਟ੍ਰੈਫਿਕ ਦਾ ਇੱਕ ਸੈਮੀਨਾਰ ਲਗਾ ਰਹੇ ਗਾ ਡਰੱਗਸ ਦਾ ਸੈਮੀਨਾਰ ਲਗਾ ਰਹੇ ਆ ਵਿੱਚ ਮੈਂ ਵੀ ਨਾਲ ਜਾ ਜਾਵਾਂਗਾ ਸੋ ਅਸੀਂ ਸਾਰਿਆਂ ਨੂੰ ਇਹੀ ਗੱਲ ਹੈ ਕਿ ਜਿਹੜੇ ਅੰਡਰ ਏਜ ਬੱਚੇ ਹੈਗਾ ਉਹਨਾਂ ਨੂੰ ਜਿਹੜਾ ਮੋਟਰ ਵਹੀਕਲ ਉਹਨਾਂ ਨਾ ਦਿੱਤਾ ਜਾਵੇ ਭਾਵੇਂ ਇਹਦੇ ਵਿੱਚ ਇੱਕ ਪ੍ਰੋਵੀਜ਼ਨ ਆਇਆ ਹੈ ਜਿਹੜਾ ਜੇ ਬੱਚਾ ਇਹ ਹੋਇਆ ਚਲਾਏਗਾ ਕਿ ਤ ਉਹਦਾ ਜੁਰਮਾਨਾ ਬਹੁਤ ਜ਼ਿਆਦਾ ਆਏਗਾ ਤੇ ਉਹਦੇ ਪੇਰੈਂਟਸ ਨੂੰ ਸਜ਼ਾ ਹੋਏਗੀ। ਤੋਂ ਇਹ ਇੱਕ ਅੰਨ੍ਹਾ ਬੱਚੇ ਨੂੰ ਨਹੀਂ ਸੀ ਪਤਾ ਕਈ ਬੱਚੇ ਸੀਗੇ ਸਾਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ ਲੱਗਿਆ ਕਿ ਉਹ ਨੂਲ ਜਿਹੜਾ ਆਇਆ ਰੋਜ਼ ਦੀ ਰੋਜ਼ ਕੋਈ ਨਾ ਕੋਈ ਚੇਂਜ ਹੁੰਦੇ ਜਾਂਦੇ ਕਿ ਤੇ ਜਦ ਤੱਕ ਪਬਲਿਕ ਨੂੰ ਆਮ ਪਬਲਿਕ ਨੂੰ ਪਤਾ ਨਹੀਂ ਲੱਗੇਗਾ ਤਾਂ ਇਹ ਮਿਆਦੀ ਵੀ ਨਾਲ ਕਰਾਈ ਗਈ ਹੈ। ਵੀ ਇਸੇ ਵਾਸਤੇ ਵੀ ਕੱਲ ਨੂੰ ਜੇ ਕੋਈ ਹੋਇਆ ਬੱਚਾ ਫੜ ਜਾਂਦਾ ਹੈਗਾ ਤੇ ਉਹਦਾ ਚਲਾਨ ਹੋਏਗਾ ਤੇ ਨਾਲ ਉਹਦੇ ਪੇਰੈਂਟਸ ਨੂੰ ਜੁਰਮ ਸਜ਼ਾ ਹੋਏਗੀ। ਕੋਈ ਸਰ ਸਕੂਲਾਂ ਨੂੰ ਵੀ ਇਸ ਬਾਰੇ ਕੋਈ ਸਕੂਲ ਦੇ ਵਿੱਚ ਅਸੀਂ ਸੈਮੀਨਾਰ ਕਰ ਰਹੇ ਹਾਂ ਜਿਵੇਂ ਜਿਵੇਂ ਸਾਨੂੰ ਲੱਗਦਾ ਵੀ ਇਹ ਵੱਲੇ ਸਕੂਲ ਦੇ ਵਿੱਚ ਬੱਚੇ ਜ਼ਿਆਦਾ ਲੈ ਕੇ ਆ ਰਹੇ ਮੋਟਰਸਾਈਕਲ ਸਕੂਟਰ ਜੋ ਪਾਰਕਿੰਗ ਤੋਂ ਪਤਾ ਲੱਗ ਜਾਂਦਾ ਹੈ ਜੀ ਤੋਂ ਅਸੀਂ ਤਕਰੀਬਨ ਜਾ ਕੇ ਪ੍ਰਿੰਸੀਪਲ ਨਾਲ ਗੱਲ ਕਰੀਏ ਕਿ ਸੈਮੀਨਾਰ ਲਗਾ ਰਹੇ ਹਾਂ ਜੋ ਅੱਧੇ ਦੇ ਘੰਟੇ ਦਾ ਹੋਵੇ 20-20 ਮਿੰਟ ਦਾ ਹੈਗਾ ਅਰਲੀ ਮਾਰਨਿੰਗ ਜਿਹੜੀ ਤੁਹਾਡੀ ਉੱਥੇ ਪ੍ਰੇਅਰ ਚੱਲਦੀ ਹੈ ਉਹਦੇ ਵੀ ਸਾਡੇ ਟਰੈਫਿਕ ਸਟਾਫ ਜਾਂਦਾ ਹੈ ਜੀ ਸਾਰਿਆਂ ਨੂੰ ਮੋਟੀਵੇਟ ਇਹੀ ਹੁੰਦਾ ਕਿ ਇੱਕ ਦਾ ਰੂਲ ਦੀ ਗਾਈਡੈਂਸ ਹੋ ਜੇ ਵੀ ਸਾਨੂੰ ਆ ਨਵਾਂ ਰੂਲ ਆਇਆ ਹੈਗਾ ਕਿ ਮੋਟੀਵੇਸ਼ਨ ਹੋਵੇ ਦੀ ਅਸੀਂ ਨਹੀਂ ਕੰਮ ਕਰਨਾ ਤੇ ਇਹ ਜੇਕਰ ਕਰੋਗੇ ਤੇ ਫਿਰ ਇਹ ਇਹ ਵੱ